ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਦਸ ਵਜੇ ਦਾ ਤੇ ਆਪਾਂ ਵਲੌਗ ਸ਼ੁਰੂ ਕਰ ਲਿਆ। ਇੱਧਰ ਆਏ ਸੀ ਆਪਾਂ ਗਾਰਡਨ ਵਿੱਚ। ਗਾਰਡਨ ਵਿੱਚ ਵੀ ਆਪਾਂ ਕਈ ਦਿਨਾਂ ਬਾਅਦ ਆਏ ਆ, ਕਿਉਂਕਿ ਬਹੁਤ ਬਿਜ਼ੀ ਚੱਲ ਰਹੇ ਸੀਗੇ ਲਾਈਫ ਦੇ ਵਿੱਚ, ਬਹੁਤ ਸਟ੍ਰੈਸ ਚੱਲਦੇ ਹੀ ਰਹਿੰਦੇ ਆ ਤੇ ਇਸ ਕਰਕੇ ਬਸ ਕੰਮਾਂ ਕਾਜਾਂ 'ਚ ਬਿਜ਼ੀ ਹੋਣ ਕਰਕੇ ਮੇਰੇ ਕੋਲ ਪੰਜ ਛੇ ਦਿਨ ਹੋ ਗਏ ਇੱਧਰ ਆਇਆ ਨਹੀਂ ਗਿਆਗਾ। ਤੇ ਹੁਣ ਮੈਂ ਲੱਗੀ ਹੋਈ ਸੀਗੀ ਇੱਧਰ, ਲੱਸੀ ਲੈ ਕੇ ਆਈ ਸੀਗੀ, ਹੈ ਨਾ। ਇੱਕ ਦੀਦੀ ਪੁੱਛ ਵੀ ਰਹੇ ਸੀਗੇ ਵੀ ਲੱਸੀ ਪਾਉਣ ਨਾਲ ਕੀ ਹੁੰਦਾ, ਤੇ ਅਸੀਂ ਤਾਂ ਬੂਟਿਆਂ ਨੂੰ ਲੱਸੀ ਪਾਉਂਦੇ ਰਹਿੰਦੇ ਆ, ਪੈਦਾਵਾਰ ਬਹੁਤ ਹੁੰਦੀ ਹੈ। ਜਿਹੜੇ ਵੀ ਬੂਟੇ ਨੂੰ ਆਪਾਂ ਖੱਟੀ ਲੱਸੀ ਪਾਈਏ ਖਾਸ ਕਰ, ਹੈ ਨਾ, ਜਿੱਦਾਂ ਕਿ ਆਪਾਂ ਅੱਠ ਨੌ ਦਿਨਾਂ ਦੀ ਆਪਾਂ ਉਹਨੂੰ ਥੋੜ੍ਹਾ ਖੱਟੀ ਕਰ ਲਈਏ, ਪਈ ਰਹਿਣ ਦੀ ਬਹੀ ਲੱਸੀ ਹੁੰਦੀ ਜਿਹੜੀ, ਉਹ ਪਾਈਏ ਨਾ, ਫਿਰ ਪੈਦਾਵਾਰ ਬਹੁਤ ਹੁੰਦੀ ਆ। ਤੇ ਇੱਧਰ ਬਦਾਮਾਂ ਦਾ ਬੂਟਾ, ਅੱਜ ਮੈਂ ਉਹਨੂੰ ਪਾਉਣ ਲੱਗੀ ਸੀਗੀ ਲੱਸੀ, ਤੇ ਹੋਰ ਵੀ ਬੂਟਿਆਂ ਨੂੰ ਪਾਵਾਂਗੇ ਤੇ ਤੁਹਾਨੂੰ ਮੈਂ ਦਿਖਾਉਣੀ ਆ ਬਦਾਮਾਂ ਦੇ ਬੂਟੇ ਨੂੰ ਫਲ ਕਿਵੇਂ ਲੱਗਿਆ ਤੇ ਬਾਕੀ ਬੂਟੇ ਵੀ ਦਿਖਾਉਣੀ ਆ। ਤੁਸੀਂ ਪੂਰਾ ਵਲੌਗ ਜ਼ਰੂਰ ਦੇਖਣਾ ਜੀ, ਤੁਹਾਡੇ ਸਭ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੀ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ, ਦੇਖੋ ਇਹ ਬਦਾਮਾਂ ਦਾ ਬੂਟਾ ਐਡਾ ਵੱਡਾ ਹੋ ਗਿਆ ਤੇ ਇਸ ਨੂੰ ਬਹੁਤ ਫੁੱਲ ਲੱਗੇ ਹੋਏ ਸੀ ਨਾ, ਬੂਰ ਪਿਆ ਹੋਇਆ ਸੀ, ਬੜਾ ਹੀ ਸੋਹਣਾ ਲੱਗਦਾ ਸੀਗਾ। ਤੇ ਹੁਣ ਜਿਵੇਂ ਕਿ ਜਿਹੜੇ ਫੁੱਲ ਹੈ ਉਹ ਫਲ 'ਚ ਬਦਲ ਗਏ ਆ। ਇਹ ਦੇਖੋ, ਇਹ ਬਦਾਮ ਲੱਗਣੇ ਹੋ ਗਿਆ ਸ਼ੁਰੂ। ਇਹ ਹਾਈਬ੍ਰਿਡ ਅਸੀਂ ਬੂਟਾ ਲਾ ਰੱਖਿਆ ਹਨਾ, ਤੇ ਅੱਗੇ ਤਾਂ ਇਸ ਨੂੰ ਦੋ ਤਿੰਨ ਕੁ ਲੱਗੇ ਸੀਗੇ, ਹੁਣ ਕਾਫੀ ਲੱਗੇ ਆ। ਇਹ ਗ੍ਰੀਨ ਗ੍ਰੀਨ ਦੇਖ ਨਹੀਂ ਰਹੇਗੇ ਤੇ ਪੂਰੇ ਬਣੇ ਨਹੀਂ ਸੀ ਪਿਛਲੇ ਸਾਲ। ਤੇ ਜਦੋਂ ਆਪਾਂ ਨੂੰ ਮਿਹਨਤ ਨੂੰ ਫਲ ਲੱਗਦਾ ਨਾ, ਬੜੀ ਖੁਸ਼ੀ ਜਿਹੀ ਹੁੰਦੀ ਹੈ। ਤੇ ਹੁਣ ਐਂ ਲੱਗਦਾ ਵੀ ਇਸ ਬਾਰੇ ਨੂੰ ਲੱਗ ਜਾਣਗੇ। ਬਾਕੀ ਗਰਮੀ ਤੇ ਡਿਪੈਂਡ ਹੈ, ਜਿਵੇਂ ਆਪਣੇ ਇੱਧਰ ਬਹੁਤ ਗਰਮੀ ਤੇ ਲੋ ਪੈਂਦੀ ਹੈ। ਆਹ ਦੇਖੋ ਫਲ ਲੱਗਿਆ ਹੋਇਆ, ਇਹ ਦੇਖੋ। ਚਲੋ ਹੁਣ ਆਪਾਂ ਇਸ ਨੂੰ ਪਾਉਂਦੇ ਲੱਸੀ। ਇੱਧਰ ਮੈਂ ਲਿਆਈ ਸੀਗੀ ਜਿਹੜੀ ਵੀ ਆਪਾਂ ਘਰੇ ਬਚਦਾ ਵੇਸਟ ਹੈ ਨਾ, ਸਾਰਾ ਲੱਸੀ ਦੇ ਵਿੱਚ ਪਾ ਕੇ ਲਿਆਈ ਸੀਗੀ। ਹੁਣ ਇਹਨੂੰ ਪਾਉਣੀ ਆ ਬੂਟੇ ਨੂੰ। ਹਾਲਾਂਕਿ ਇਹ ਥੋੜ੍ਹੀ ਖੱਟੀ ਨਹੀਂ ਰੱਖੀਗੀ, ਬਟ ਹੁਣ ਖੱਟੀ ਰੱਖਿਆ ਕਰਾਂਗੇ। ਥੋੜ੍ਹੀ ਥੋੜ੍ਹੀ ਸਾਰਿਆਂ ਨੂੰ ਪਾ ਦਿੰਦੇ। ਇੱਧਰ ਕਿੰਨੂਆਂ ਦੇ, ਮੌਸਮੀ ਦੇ ਪਾਣੀ ਲੱਗਿਆ ਨਾ ਇੱਧਰ। ਇਹ ਤਾਈਵਾਨ ਅਮਰੂਦਾਂ ਦਾ, ਹੁਣ ਤਾਂ ਇਹਦੇ ਪੱਤੇ ਝੜਨੇ ਸ਼ੁਰੂ ਹੋ ਗਏ। ਇਹਨੂੰ ਬੂਰ ਪਿਆ ਹੋਇਆ ਹੈ ਨਾ। ਤੇ ਲਸਣ ਹਜੇ ਤਿਆਰ ਨਹੀਂ ਹੋਏਗੀ, ਹਜੇ ਮਹੀਨਾ ਕੁ ਲੱਗ ਜੂਗਾ ਨਾ ਇਸ ਨੂੰ ਤਿਆਰ ਹੋਣ ਦੇ ਵਿੱਚ, ਫਿਰ ਇਸ ਨੂੰ ਪੱਟਾਂਗੇ। ਚਲੋ ਜੀ, ਸਾਰੇ ਬੂਟਿਆਂ ਨੂੰ ਪਾਤਾ ਪਾਣੀ। ਇੱਧਰ ਸ਼ੱਕਰਕੰਦੀਆਂ ਵਗੈਰਾ ਸਾਰੀਆਂ ਪੱਟ ਕੇ ਸਾਫ਼ ਸਫਾਈ ਕਰਤੀ। ਪਾਣੀ ਪਾਤਾ ਨਹੀਂ, ਸੌਰੀ, ਲੱਸੀ ਪਾਤੀ।
ਵਿੱਚ ਦਵਾਈਆਂ ਦੇ ਪੱਤੇ ਵੀ ਆ ਗਏ। ਇੱਧਰ ਬਨਾਨਾ ਪਲਾਂਟ ਨੂੰ ਵੀ ਪਾ ਦਿੰਦੇ ਆ। ਇਹ ਜਿਹੜਾ ਆਪਣੇ ਕਿਚਨ ਦਾ ਵੇਸਟੇਜ ਹੁੰਦਾ ਨਾ, ਛਿਲਕੇ ਵਗੈਰਾ, ਉਹ ਵੀ ਜਿਵੇਂ ਕਿ ਇੱਕ ਤਰ੍ਹਾਂ ਰੇਹ ਦਾ ਕੰਮ ਕਰਦੇ ਆ ਨਾ ਪਲਾਂਟਸ ਵਾਸਤੇ। ਤੇ ਅੱਜ ਮੈਂ ਸਾਰੇ ਪਾ ਕੇ ਲਿਆਈ ਸੀਗੀ। ਹੁਣ ਤਾਂ ਚਲੋ ਅਸੀਂ ਮੁਰਗਿਆਂ ਨੂੰ ਪਾ ਦਿੰਦੇ ਹੁੰਨੇ ਆ। ਹਾਂਜੀ, ਹਜੇ ਇੰਨੇ ਕੱਪੜੇ ਪ੍ਰੈਸ ਕੀਤੇ ਆ, ਹਜੇ ਬਹੁਤ ਸਾਰਾ ਢੇਰ ਲੱਗਿਆ ਪਿਆ। ਇਸੇ ਕਰਕੇ ਕਿਸੇ ਨੂੰ ਵੀ ਸਪੋਰਟ ਕਰਨ ਦਾ ਟਾਈਮ ਨਹੀਂ ਮਿਲਦਾ। ਇਸ ਕਰਕੇ ਪਲੀਜ਼ ਕੋਈ ਵੀ ਗੁੱਸਾ ਨਾ ਕਰਿਆ ਕਰੋ। ਜਦੋਂ ਆਪਾਂ ਫ੍ਰੀ ਹੋ ਗਏ, ਫੁੱਲ ਸਪੋਰਟ ਕਰਿਆ ਕਰਾਂਗੇ ਜੀ। ਮਿੰਟ, ਤੁਹਾਨੂੰ ਪਤਾ ਵੀ ਗੇਟ ਬੰਦ ਕੀਤਾ ਹੋਇਆ ਹੈ, ਤੁਸੀਂ ਖੋਲ ਕੇ ਕਿੱਦਾਂ ਅੰਦਰ ਆ ਗਈਆਂ? ਨਹੀਂ ਨਹੀਂ, ਕਿਸੇ ਨੇ ਬੰਦ ਕੀਤਾ, ਤੁਸੀਂ ਤੁਹਾਡੀ ਇੰਨੀ ਕਿੱਦਾਂ ਹਿੰਮਤ ਹੋ ਗਈ ਖੋਲ ਕੇ ਤੁਸੀਂ ਕਿਸੇ ਦੇ ਘਰੇ ਵੜ ਜਾਓਗੇ? ਚੱਕ ਲਿਆ ਦੀ ਨਹੀਂ ਗੱਲ ਹੁੰਦੀ। ਕਈ ਕੋਈ ਕੱਲਾ ਘਰੇ ਹੁੰਦਾ, ਕੋਈ ਬਿਮਾਰ ਹੁੰਦਾ, ਗੇਟ ਲਾ ਕੇ ਅਗਲਾ ਪੈਂਦਾ ਆ। ਭੈਣ, ਬਾਕੀ ਤੁਸੀਂ ਕੀ ਕਿੱਦਾਂ ਆਈਆਂ ਸੀਗੀਆਂ? ਦਾਣੇ ਤੁਹਾਡੇ ਹੱਥ ਪੈਰ ਸਾਰੇ ਕੰਮ ਕਰਦੇ ਆ, ਰੱਬ ਨਾ ਕਰੇ ਕੁਛ। ਉਹ ਜੇ ਬੰਦੇ ਨੂੰ ਦੋ ਜਿਹਦੇ ਹੱਥ ਪੈਰ ਨਹੀਂ ਕੰਮ ਕਰਦੇ, ਕੋਈ ਮਿਹਨਤ ਨਹੀਂ ਕਰ ਸਕਦਾ। ਤੁਸੀਂ ਇੱਕ ਤਾਂ ਗੇਟ ਖੋਲ ਕੇ ਗਾਂਹ ਆ ਗਈਆਂ, ਕਮਾਲ ਹੈ ਤੁਹਾਡੇ ਵਾਲੀ ਤਾਂ, ਮੈਂ ਹੈਰਾਨ ਆ। ਚੱਲ ਮੈਂ ਤਾਂ ਤੁਰੀ ਫਿਰਦੀ ਸੀਗੀ, ਜੇ ਮਾਤਾ ਹੋਵੇ ਸਾਡੀ ਪਈ ਹੋਵੇ ਤਾਂ ਫੇਰ ਕਹਿਣਗੇ ਸਾਨੂੰ ਬੁਰਾ ਬੋਲਦੇ ਆ। ਐਦਾਂ ਤੁਹਾਨੂੰ ਗੇਟ, ਕਿਸੇ ਦਾ ਗੇਟ ਖੋਲ ਕੇ ਕਿਸੇ ਦੇ ਘਰੇ ਜਾਣਾ ਚਾਹੀਦਾ? ਚੰਗਾ ਭਲਾ ਤੁਹਾਡਾ ਸਰੀਰ ਹੈ, ਤੁਹਾਨੂੰ ਕੰਮ ਕਰਨ ਨੂੰ ਕੀ ਹੋਇਆ? ਦੁਨੀਆ ਵਾਧੂ ਕੰਮ ਕਰਦੀ, ਸਰੋਂ ਵੱਢੀ ਜਾਂਦੀ ਖੇਤਾਂ 'ਚ।
ਚਾਰ ਦਿਨ ਹੌਲੀ ਕਰਕੇ ਫਿਰਦੀਆਂ, ਫਿਰ ਕੋਈ ਨਹੀਂ ਆਉਂਦਾ ਮੇਰੀ ਭੈਣ।
ਹੈਂ?
ਚਾਰ ਦਿਨ ਹੌਲੀ ਕਰਕੇ ਫਿਰਦੀਆਂ।
ਨਹੀਂ ਨਹੀਂ, ਫਿਰਦੀਆਂ ਤਾਂ ਹੈ। ਹੁਣ ਅਸੀਂ ਘਰਾਂ 'ਚ ਥੋੜਾ ਕੰਮ ਕਰੀਦਾ ਆਪਦੇ। ਜਦੋਂ ਰੱਬ ਨੇ ਦੋ ਹੱਥ ਦੋ ਪੈਰ ਦਿੱਤੇ, ਵਧੀਆ ਸਰੀਰ ਦਿੱਤਾ, ਕੰਮ ਕਰੋ। ਮੈਂ ਕਿਦੋਂ ਦੇਖੀ ਆਂਦੀ ਸੀ ਕਿ ਮੈਂ ਕਿਹਾ ਚਲੋ ਚੱਲ ਜਾਣਗੀਆਂ, ਵੀ ਗੇਟ ਖੋਲ ਕੇ ਤੁਸੀਂ ਅੰਦਰ ਆਈ ਜਾਂਦੀਆਂ ਕਿਸੇ ਦੇ ਘਰੇ।
ਪਾ ਮੇਰੀ ਭੈਣ ਰਾਜੀ ਰੱਖੀ ਕਰਮ ਵਾਲੀ ਨੂੰ।
ਰੱਬ ਤਾਂ ਰਾਜੀ ਰੱਖੀ ਜਾਂਦਾ, ਮਿਹਨਤਾਂ ਕਰੋ ਸਾਰਾ ਕੁਝ। ਤੁਸੀਂ ਇਸ ਤਰ੍ਹਾਂ ਦੇ ਲੋਕ ਦੁਨੀਆ ਦੇ ਵਿੱਚ ਹੈਗੇ ਆ, ਕੀ ਕੋਈ ਘਰੇ ਸਿਕਿਉਰਿਟੀ ਰਹੂਗੀ? ਫਿਰ ਕੈਮਰੇ ਲਗਾਉਣੇ ਹੀ ਪੈਂਦੇ ਆ। ਹੁਣ ਮੰਗ ਰਹੇ ਰੋਟੀ, ਮੈਂ ਕਿਹਾ ਲਿਆ ਦਿੰਦੀ ਆ, ਚਲੋ ਰੋਟੀਆਂ ਹੈਗੀਆਂ। ਮਨਵੀਰ, ਤੁਸੀਂ ਖਾ ਲਈ ਬੇਟਾ ਰੋਟੀ?
ਨਹੀਂ।
ਚੱਲ ਤੇਰੇ ਜੋਗੀਆਂ ਛੱਡ ਦਿੰਨੀ, ਬਾਕੀ ਇਹਨਾਂ ਨੂੰ ਦੇ ਦਿੰਨੀ। ਸਿੱਧਾ ਗੇਟ ਖੋਲ ਕੇ ਅੰਦਰ। ਹੁਣ ਉਹਨਾਂ ਨੂੰ ਰੋਟੀ ਦੇ ਕੇ ਆਈ ਆ। ਅਸ ਕਿ ਕੰਮ ਕਰੋ ਆਦਾ, ਮਿਹਨਤ ਕਰੋ, ਮਿਹਨਤ ਦਾ ਖਾਓ, ਹਨਾ? ਐਵੇਂ ਤੁਰੀਆਂ ਫਿਰਦੀਆਂ। ਹੋਲੀ ਆ ਤਾਂ ਹੋਲੀ ਤੇ ਜਿਹਨੇ ਪੁੰਨਦਾਨ ਕਰਨਾ, ਜਿੱਥੇ ਕਰਨਾ ਉੱਥੇ ਕਰ ਹੀ ਆਉਣਾ। ਮੈਂ ਕਿਹਾ ਰੋਟੀ ਚਾਹੀਦੀ ਤੁਹਾਨੂੰ, ਰੋਟੀ ਦੇ ਦਿੰਦੀ ਆ। ਫੁਲਕੇ ਦੇ ਆਈ ਆ ਉਹਨਾਂ ਨੂੰ। ਕੌਣ ਹੈ ਇਹ?
अच्छा दीदी आ रही है, चलो जाओ जल्दी से आओ, ड्रेस चेंज करके आओ अपनी यूनिफॉर्म। ਜੀ ਟਾਈਮ ਹੋ ਗਿਆ ਚਾਰ ਵਜੇ ਦਾ, ਬੱਚੇ ਆ ਗਏ ਆ ਤੇ ਅੱਜ ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋ ਗਏ ਆ। ਇਹਦੇ ਦੇਖੋ ਸਾਰੇ ਬੱਚੇ ਬੈਠੇ ਆ, ਕਈਆਂ ਦੇ ਮੂੰਹ ਲਟਕੇ ਆ ਤੇ ਕਈ ਖੁਸ਼ ਆ। ਹਾਂਜੀ ਦੱਸੋ ਬੇਟਾ, ਕਿਵੇਂ ਹੋਇਆ ਐਗਜ਼ਾਮ ਤੁਹਾਡਾ?
ਵਧੀਆ।
ਵਧੀਆ। ਉਹ ਤਾਂ ਕਹਿ ਰਹੇ ਟਫ ਹੈ, ਕਹਿੰਦੇ ਬਹੁਤ ਅੱਛਾ। ਝੂਠ ਬੋਲੀ ਜਾਂਦੇ, ਕਹਿੰਦੇ ਬਹੁਤ ਅੱਛਾ ਹੋਇਆ। ਆਪਾਂ ਟਾਈਮ ਪਾਸ ਕਰਕੇ ਆਏ ਆ, ਸਿਰਫ ਪਾਸ ਹੋਣ ਜੋਗੇ ਨੰਬਰ ਆਉਣਗੇ ਸਿਰਫ, ਠੀਕ ਹੈ। ਆਹ ਬੱਚਾ ਵਧੀਆ ਕਰਕੇ ਆਇਆ, ਆ ਵੀ ਵਧੀਆ ਕਰਕੇ ਆਇਆ, ਇਹਨੇ ਮੈਨੂੰ ਸਾਰਾ ਦਿਖਾਤਾ। ਆਪਾਂ ਵਧੀਆ, ਬੈਸਟ।
ਵਧੀਆ।
ਚਲੋ ਨੈਕਸਟ ਐਗਜ਼ਾਮ ਵਾਸਤੇ ਹੁਣ ਇਹਨਾਂ ਨੂੰ ਤਿਆਰੀ ਕਰਾਉਣੀ ਆ। ਬੈਸਟ ਆਫ ਲੱਕ, ਠੀਕ ਹੈ। ਤੇ ਕਰੋ ਹੁਣ, ਗੱਲਾਂ ਨਹੀਂ ਕਰਨੀਆਂ ਕਿਸੇ ਨੇ ਵੀ, ਇਹ ਗਰਲਸ ਬਹੁਤ ਖਰਾਬ ਹੈ, ठीक है। बातें नहीं करनी बिल्कुल भी। अब करो तैयारी और आप भी, ठीक है। टाइम पास नहीं करना, सिर्फ पासिंग मार्क्स नहीं लेके आने के। आ बढ़िया, आ बढ़िया तैयारी करके जाता बच्चा। सम्राट होली पे घूम के आए, मेरे लिए क्या लेके आए?
मैं घूम के नहीं आया।
घूम के तो आया था, दो दिन मार्केट घूम के आए थे। पैसा बहुत है इन्ना कोले, है ना?
मैम मैम हम देखा।
ਅੱਛਾ ਇਹ ਨਹੀਂ ਗਏ ਸੀ ਤੇ ਤੁਸੀਂ ਤਾਂ ਆ ਜਾਂਦੇ ਟਿਊਸ਼ਨ ਫਿਰ। ਮੈਂ ਤਾਂ ਕਿਹਾ ਰਾਮ ਰਾਮ ਕਰਨ ਗਏ ਕਿਤੇ। ਜੀ ਇੱਧਰੋਂ ਲਿਆਂਦੇ ਆ ਫਰੂਟ ਚੀਕੂ, ਇਹ ਵੀ ਆਪਾਂ ਧੋ ਕੇ ਰੱਖਦੇ ਹਾਂ। ਫਰੂਟ ਵੀ ਅੱਜ ਕੱਲ੍ਹ ਬੜੇ ਮਹਿੰਗੇ ਹੋ ਗਏ। ਤੇ ਇੱਧਰ ਲਿਆਂਦੇ ਐਪਲ। ਐਪਲ ਹੁਣ ਆਪਾਂ ਡੇਲੀ ਖਾਈਦਾ ਹੀ ਖਾਈਦਾ। ਇਹਨਾਂ ਨੂੰ ਹੁਣ ਧੋ ਕੇ ਰੱਖਦੇ ਹਾਂ। ਇਹ ਪਤਾ ਕੀ ਹੁੰਦਾ, ਇਹ 'ਚ ਥੋੜ੍ਹੇ ਜਿਹੇ ਵੀ ਦਾਗੀ ਹੋ ਜਾਣ ਨਾ ਤੇ ਫਿਰ ਸਾਰਾ ਖਰਾਬ ਨਿਕਲਦਾ। ਇਸ ਵਾਰ ਮੈਂ ਕਿਹਾ ਧਿਆਨ ਨਾਲ ਲਿਓ, ਪਿਛਲੀ ਵਾਰ ਲਿਆਂਦੇ ਦੋ ਖਰਾਬ ਨਿਕਲ ਗਏ। ਕਿੰਨੇ ਮਹਿੰਗੇ ਹੁੰਦੇ, ਦੋ ਸੌ ਰੁਪਏ ਕਿੱਲੋ ਦੀ, ਦੋ ਖਰਾਬ ਹੋ ਜਾਣ ਤਾਂ ਪੰਜਾਹ ਰੁਪਏ ਗਏ ਵਿੱਚੋਂ। ਚਲੋ ਹੁਣ ਇਹਨਾਂ ਨੂੰ ਮੈਂ ਧੋ ਕੇ ਰੱਖਦੀ ਹਾਂ ਸਾਰੇ ਫਰੂਟਸ ਨੂੰ। ਲਓ ਜੀ ਇੱਧਰ ਬਣ ਰਿਹਾ ਅੱਜ ਚਿਕਨ। ਚਿਕਨ ਦੇ ਵਿੱਚ ਕੀ ਪੈ ਰਿਹਾ?
ਦੇਸੀ ਦਾਰੂ।
ਦੇਸੀ ਦਾਰੂ ਪੈਗ ਪੈ ਰਿਹਾ। ਲੈ ਹੇ ਭਗਵਾਨ। ਲਓ ਜੀ ਵਿੱਚ ਪਾਤਾ ਆ। ਇਸ ਤਰ੍ਹਾਂ ਕਹਿੰਦੇ ਚਿਕਨ ਬਹੁਤ ਸਵਾਦ ਬਣਦਾ, ਅਸੀਂ ਵੀ ਖਾ ਕੇ ਡਿੱਗ ਜਾਂਗੇ।
ਦੇਖਦੇ ਨਹੀਂ ਇਹਦੇ ਨਾਲ।
ਲਓ ਜੀ ਕਲੇਜੀ ਹੋ ਗਈ ਤਿਆਰ। ਕੱਚੀ ਤਾਂ ਨਹੀਂ ਗਈ?
ਨਹੀਂ, ਕਲੇਜੀ ਕੱਚੀ ਨਹੀਂ ਗੀ ਆ, ਦੂਸਰਾ ਪੀਸ ਹੈ ਇਹਦੇ ਵਿੱਚ।
ਗਰਮ ਹੈ ਨਾ? ਪੈਗ ਵਾਲਾ ਚਿਕਨ ਖਾ ਕੇ ਕਦੇ ਅਸੀਂ ਲੇਟ ਹੀ ਨਾ, ਲਾਮਾ ਲੇਟ ਨਾ ਹੋ ਜਾਈਏ। ਫੂਕ ਮਾਰੋ। ਜਮੇ ਘੱਟ ਲੂਣ ਤਾਂ।
ਹਾਂ।
ਕੱਚੀ ਲੱਗਦੀ ਥੋੜੀ।
ਹਾਂ, ਨਹੀਂ ਗੀ।
ਕੀ ਕਹੀ ਜਾਂਦੇ ਆ?
ਕਲੇਜੀ ਨਹੀਂ ਗੀ ਆ। ਕੀ ਹੈ? ਮੈਂ ਤਾਂ ਨਹੀਂ ਲਾਈ।
ਉੱਧਰ ਦੇਖ ਲਿਓ ਕੋਈ ਪਸ਼ੂ ਨਾ ਆ ਜੇ। ਲੂਣ ਤਾਂ ਜਮੇ ਘੱਟ ਆ।
ਪਾ ਦਿੰਦੇ ਥੋੜ੍ਹਾ ਜਿਹਾ।
ਹਾਂ, ਸਹੀ ਗੱਲ, ਉਹਨੂੰ ਕਰਿਓ, ਨਹੀਂ ਤੇ ਕਰ ਦੂਗਾ ਸਾਰਾ ਕੰਮ। ਅੱਜ ਆਪਾਂ ਵੀ ਖਾਣਾ ਚਿਕਨ। ਚਿਕਨ 'ਚ ਪਤਾ ਕੀ ਪਾਇਆ ਮੰਮੀ ਅੱਜ?
ਕੀ ਪਾਇਆ?
ਪੈਗ। ਸੱਚੀ ਪਾਤਾ ਵਿੱਚ।
ਇਹ ਵਿੱਚ ਨਵਾਂ ਤੇ ਰਹਿੰਦਾ ਨਹੀਂ ਹੁੰਦਾ ਗਾ।
ਕਹਿੰਦੇ ਵਧੀਆ ਬਣ ਜਾਂਦਾ।
ਆਪਾਂ ਤਾਂ ਖਾਣਾ ਹੀ ਨਹੀਂ ਗਾ।
ਇਹਦੇ ਅੱਗੇ ਮਾਤਾ ਥੱਲੋਂ ਲਿਆਉਂਦੀ ਤੋੜ ਕੇ।
ਥੱਲੇ ਨਹੀਂ ਹੈ ਆ ਤਾਂ ਤੂੰ ਸਾਰੇ ਮੇਰੇ ਖਾ ਖਾ ਗਏ।
ਧਨੀਆ ਨੇ।
ਆਵੇ ਥੱਲੇ ਲਈ।
ਚਲੋ ਜੀ,
ਇਹ ਥੱਲੋਂ ਨਹੀਂ ਲਿਆਉਣੀ ਮੈਂ।
ਥੱਲੇ ਲਈ ਆ ਤਾਂ।
ਹੁਣ ਆਪਾਂ ਸ਼ਾਮ ਦਾ ਟਾਈਮ ਹੋ ਗਿਆ, ਕਰਦੇ ਆ ਰਸੋਈ ਦਾ ਕੰਮਕਾਜ ਤੇ ਸਰਦਾਰ ਜੀ ਲੱਗੇ ਹੋਏ ਅੱਜ ਚਿਕਨ ਬਣਾਉਣ ਵਾਸਤੇ। ਤੇ ਤੁਹਾਨੂੰ ਮੈਂ ਥੋੜੇ ਜਿਹੇ ਫੁੱਲ ਦਿਖਾਦਾ, ਕਿੰਨੇ ਸੋਹਣੇ ਲੱਗ ਰਹੇ ਖਿੜੇ ਹੋਏ ਪੀਲੇ ਰੰਗ ਦਾ, ਕਿੰਨੇ ਪਿਆਰੇ ਲੱਗ ਰਹੇ ਗੇਂਦੇ ਦੇ ਫੁੱਲ। ਤੇ ਇੱਧਰ ਜਿਹੜੇ ਹੈਗੇ ਆ ਦੋ, ਇਹ ਦੇਖੋ, ਇਹ ਹੈਗਾ ਦੂਸਰਾ ਨਾ ਸਰੋਂ ਫੁੱਲਾ ਹੁੰਦਾ ਜਿਹੜਾ ਸਰੋਂ ਰੰਗ ਹੁੰਦਾ, ਤੇ ਇੱਧਰ ਮੈਰੂਨ ਕਲਰ ਦੇ। ਆਪਣਾ ਗਾਰਡਨ ਲੱਗ ਰਿਹਾ ਬਹੁਤ ਸੋਹਣਾ ਜੀ। ਹੁਣ ਆਪਾਂ ਆਟਾ ਗੁੰਨਦੇ ਆ, ਧਾਰ ਵਗੈਰਾ ਕੱਢ ਲਿਆਏ ਆ ਤੇ ਕਰਦੇ ਆ ਅੱਜ ਦੇ ਵਲੌਗ the and. Vlog ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਤੇ ਰਾਜਵਿੰਦਰ ਹੁਣੀ ਅੱਜ ਲੈ ਕੇ ਆਏ ਸੀਗੇ ਦਵਾਈ, ਚਲੋ ਫਰਕ ਪੈ ਜੇ ਇਹਨਾਂ ਨੂੰ ਦਵਾਈ ਦੇ ਨਾਲ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।